ਸੱਠ ਹਜ਼ਾਰ ਨੌਜਵਾਨ ਇੱਕ ਐਸੀ ਕਮੇਟੀ ਬਣਾਵੇ ਜਿਹੜੀ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹਨਾਂ ਦੀ ਆਇਡੈਂਟੀਫਿਕੇਸ਼ਨ ਦਾ ਇੱਕ ਪ੍ਰੋਸੈਸ ਚਲਾਵੇ। ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਦੀ ਵੈਰੀਫਿਕੇਸ਼ਨ ਹੋਵੇ। ਜਿਹੜਾ ਬਿਨਾਂ ਆਧਾਰ ਕਾਰਡ, ਵੋਟਰ ਕਾਰਡ ਤੋਂ ਇਹਨਾਂ ਦਾ ਆਨਲਾਈਨ ਪੋਰਟਲ, ਜਿਹੜੇ ਪੁਲਿਸ ਦੇ ਪੋਰਟਲਸ ਆ, ਉਹਨਾਂ ਦੇ ਵਿੱਚ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ ਵੀ ਕਿੰਨਾ ਕੁ ਇੱਥੇ ਚੋਰ ਉਚੱਕਾ ਇਕੱਠਾ ਹੋਇਆ। ਇਹ ਤੁਸੀਂ ਇੱਕ ਵਾਰੀ ਸ਼ੁਰੂ ਤਾਂ ਕਰੋ। ਸਿਰਫ ਤੁਹਾਨੂੰ ਮਾਰਨ ਦੀ ਲੋੜ ਨਹੀਂ, ਤੁਹਾਨੂੰ ਕੁੱਟਣ ਦੀ ਲੋੜ ਨਹੀਂ, ਬੜੇ ਪਿਆਰ ਨਾਲ ਸਿਰਫ ਆਇਡੈਂਟੀਫਿਕੇਸ਼ਨ ਸ਼ੁਰੂ ਕਰਵਾਓ ਇਹਨਾਂ ਦੀ। ਅੱਧੇ ਤੋਂ ਵੱਧ ਚੋਰ ਉਚੱਕਾ ਇੱਥੋਂ ਦੀ ਫਰਾਰ ਹੋ ਜਾਣਾ, ਜਿਹੜਾ ਯੋਗੀ ਨੇ ਜੁੱਤੀਆਂ ਮਾਰ-ਮਾਰ ਕੇ ਭਜਾਇਆ। ਇੱਥੇ ਸਿਰਫ ਉਹ ਬਚੂਗਾ ਜਿਹੜਾ ਮਿਹਨਤਕਸ਼ ਹੈਗਾ, ਜਿਹੜਾ ਆਪਣਾ ਇਮਾਨਦਾਰੀ ਦੇ ਨਾਲ ਰੋਟੀ ਪਾਣੀ ਕਰ ਰਿਹਾ। ਚੋਰ ਉਚੱਕੇ ਨੇ ਆਪੇ ਹੀ ਭੱਜ ਜਾਣਾ ਤੇ ਬਾਕੀ ਜਿਹੜਾ ਜਿਹੜਾ ਬਾਕੀ ਰਹਿ ਗਿਆ, ਸਾਡੇ ਰੋਜ਼ਗਾਰਾਂ ਤੇ ਕਬਜ਼ਾ ਕੀਤਾ ਬੈਠਾ। ਆਪਣਾ ਕੋਈ ਐਦਾਂ ਦਾ ਬ੍ਰਾਂਡ ਲਿਆਈਏ ਜਿਹੜਾ ਆਪਣੇ ਪੰਜਾਬੀਆਂ ਨੂੰ ਖਾਸ ਤੌਰ ਤੇ ਰਿਪਰੈਜ਼ੈਂਟ ਕਰੇ ਤੇ ਆਪਣਾ ਪੰਜਾਬੀ ਬੰਦਾ ਆਪਣੇ ਪੰਜਾਬੀ ਬੰਦੇ ਦੇ ਕੋਲ ਜਾਵੇ ਤੇ ਬਾਕੀ ਜਿਹੜਾ ਬਗੈਰ ਪੰਜਾਬੀ ਹੈਗਾ ਉਹਦਾ ਬਾਈਕਾਟ ਕਰੀਏ। ਅਸੀਂ ਕਿਉਂ ਪਾਲਣਾ ਇਹਨਾਂ ਨੂੰ? ਸਾਡੀ ਸਟੇਟ ਕਿਉਂ ਪਾਲੇ ਇਹਨਾਂ ਨੂੰ? ਟੈਕਸ ਅਸੀਂ ਭਰੀਏ ਤੇ ਕਰਜ਼ਾ ਸਾਡੀ ਸਟੇਟ ਤੇ, ਪਾਲਣਾ ਇਹਨਾਂ ਨੂੰ ਆ।